हाँ भाई छोटू, हल्ला गुल्ला हो रहा, फंस गए भागा।
फोन ऑटो में रख फिर भी जितना हो सका। कभी अगले कहते सभी भड़का रहे हैं।
बाकी भाई फुल रिपोर्टर।
ਆਪਾਂ ਉਰੇ ਨਾ ਲਾਵਾਂ ਰਾਤ ਨੂੰ ਝੱਟ।
ਹੈਂ?
ਸਾਲੇ ਯੂਟਿਊਬਰ, ਆਪਾਂ ਤਾਂ ਰਾਤ ਨੂੰ ਝੱਟ ਲਾਵਾਂ।
ਬਾਈ ਰਹਿਣ ਦੇ, ਨਜ਼ਾਰਾ ਲੈਣ ਦੇ ਜ਼ਿੰਦਗੀ ਕਾ।
ਸਵੇਰ ਤੱਕ ਤਾਂ ਪਤਾ ਲੱਗ ਜਾਣਾ।
ਹਾਂ, ਆਪਾਂ ਨਹੀਂ ਐਸਾ ਰਿਸਕ ਲੈ ਸਕਦੇ। ਆਪਾਂ ਯੂਟਿਊਬਰ ਹਾਂ, ਪ੍ਰੈਸ ਨਹੀਂ ਹੈ।
ਨਹੀਂ, ਦਿਖਾ ਰਹੇ ਕਿਆ ਉਹਨੇ ਨੈਟ ਤੋਂ ਬੰਦ ਕਰਿਆ ਵਾ।
नहीं नहीं, इनके दूसरे होमा ना, नहीं तो गड्डियां में जाकर भी पा देंगे, देखे पीछे जाकर। ਹੈ ਓਏ, ਭੈਣ ਚੋ ਸਨ ਪਾਰਕ ਮਾ ਕਿਸ ਤਰ੍ਹਾਂ ਲੱਗੀ ਗੱਡੀਆਂ ਹੀ ਗੱਡੀਆਂ ਪੁਲਿਸ ਵਾਲਿਆਂ ਕੀ ਬਾਈ, ਪਰਸਨਲ ਪੁਲਿਸ। ਅੱਜ ਦੇਖੋ ਹੱਲਾ ਗੁੱਲਾ ਹੋਵਾ ਕੁਛ ਪੁਲਿਸ ਵਾਲਿਆਂ ਕੀ ਬਾਈ, ਜਿੰਨੀ ਵੀ ਮਿਲਟਰੀ ਗੱਡੀਆਂ। ਅੱਗਾ ਨਾ ਉਹਨੂੰ ਵੀਡੀਓ ਨਹੀਂ ਬਣਾਉਣ ਦੇ ਬਾਈ, ਠੀਕ ਆ ਬਾਈ, ਅੱਗਾ ਵੀਡੀਓ ਨਹੀਂ ਬਣਾਉਣ ਦੇ। ਮਿਲਟਰੀ ਵਾਲਿਆਂ ਕੀ ਬਹੁਤ ਸਾਰੀ ਗੱਡੀਆਂ ਖੜੀ ਦੀ, ਬਹੁਤ ਜ਼ਿਆਦਾ। ਬਾਕੀ ਆਪਾਂ ਤਾਂ ਜਾ ਰਹੇ ਘਰਾਂ ਨੂੰ ਬਾਈ, ਕਿਉਂਕਿ ਅੱਜ ਇਹਨੇ ਗੋਲੀ ਗੂਲੀ ਆਰਡਰ ਕਰ ਦਿਆ ਪੈ ਨਹੀਂ ਮਾਰੇ ਕੋਲ, ਮੈਂ ਤਾਂ ਦੱਸ ਦਿਆ ਸਾਰੇ ਬੰਦਿਆਂ ਨੂੰ ਬਾਈ, ਆਪਣਾ ਬਚ ਬਚੋ ਕਰ ਰਹੀਓ। ਲਓ ਮਿੱਤਰੋ, ਨੈ ਸਵੇਰੇ ਕੇ ਹਾਲਾਤ ਆ Shambu Border ਕੇ, ਜਹਾਂ ਗੱਡੀਆਂ ਬਾਈ। ਬਾਕੀ ਹਲੀ ਕੰਮ ਵਰਕਿੰਗ ਮਾ ਚੱਲ ਰਿਹਾ, ਹਲੀ ਨਿਊਜ਼ ਵਾਲੇ ਇੰਨੇ ਕੋ ਫਿਰ ਰਹੇ, ਕੋਈ ਅੰਤ ਨਹੀਂ ਬਾਈ, ਕਿਉਂਕਿ ਉਰਾ ਨੈਟ ਬੰਦ ਕਰ ਦਿਆ ਬਾਈ ਸਾਰੇ ਜਗ੍ਹਾ ਨਾ ਮਾਰੇ ਇੱਧਰ।
ਪਟਿਆਲੇ ਡਿਸਟ੍ਰਿਕਟ ਤੱਕ ਬੰਦ ਆ।
ਪਟਿਆਲੇ ਡਿਸਟ੍ਰਿਕਟ ਸਾਰੀ ਹੈ।
ਹਾਂ, ਸੰਗਰੂਰ ਮਾ ਵੀ ਬੰਦ ਕਰ ਦਿਆ।
ਅੱਛਾ, ਅੱਗਾ ਜਾਣ ਦੇਂਗੇ ਕਿ ਨਾ? ਬਾਕੀ ਹਲੇ ਟਰਾਲੀਆਂ ਤਾਂ ਬਹੁਤ ਖੜੀਆਂ ਬਾਈ, ਬਟ ਰਾਤ ਦਿਖਾ ਰਹੇ ਨੇ ਚੱਕ ਦਿਆ ਵਾ, ਚੱਕ ਦਿਆ, ਹਲੇ ਨਹੀਂ ਕੁਛ ਵੀ ਹੋਇਆ ਹੈ। ਅੱਗੇ ਅੱਗੇ ਤੇ ਚਾਹ ਸ਼ਾਇਦ ਚੱਕ ਦਿਆ ਉਹ ਸਟੇਜ ਵਗੈਰਾ, ਬਾਕੀ ਨਹੀਂ ਪੜਿਆ ਬਾਈ ਸਾਰਾ ਕੰਮ। ਇਹ ਉੱਪਰ ਤੇ ਕਰ ਦਿਆ ਕਲੀਅਰ ਹੈ ਨਾ ਖਾਸਾ। ਇਹ ਉੱਪਰ ਤੇ ਕਰਿਆ ਕਿਉਂਕਿ ਰਾਤ ਦਾ ਟਾਈਮ ਦਾ ਟਰਾਲੀਆਂ ਟਰੂਲੀਆਂ ਇਹ ਵੀ ਕਰੀ ਹੋਈ ਰਾਤ ਨੂੰ, ਸਟੈਂਡ ਟੁੱਟਿਆ ਹੋਇਆ ਜਿਸਕਾ। हाँ हाँ, देखो, ये देखो ना, तोड़े हुए थोड़े से है ना। ਸਾਰਾ ਚੱਕ ਦਿਆ ਹੈ ਨਾ ਸਿਸਟਮ। ਹਲੀ ਬਾਈ ਅੱਗਾ ਨਹੀਂ ਜਾਣ ਦੇ ਰਹੇ, ਉਧਰ ਤੇ ਵੀ ਰਸਤੇ ਕਰ ਰਹੇ ਕੋਈ ਢਾਹ ਬੰਨੇ। स्टेज कहाँ थी? ये यो रही स्टेज है ना।
ਉਹ ਦੇਖ ਤੋੜੀ ਵੀ।
ਭੈਣ ਚੋ ਬੜਾ ਕੰਮ ਕਰ ਚੱਕਿਆ ਹੈ, ਬੜਾ ਕੰਮ ਚੱਕਿਆ ਇਹਨੇ ਵੀ। ਮੈਂ ਕਹਿ ਰਿਹਾ ਪੈਦਲ ਜਾਇਆ ਵਾਂ, ਕਦੀ ਸਕੂਟਰੀ ਜ਼ਬਤ ਕਰ ਲਿਆ ਮਾਰੇ।
ਬਾਕੀ ਉੱਧਰ ਤੇ ਬਾਈ JCB ਲੱਗ ਰਹੀ, ਪੋਕਲੈਨਾਂ। ਤੁਹਾਨੂੰ ਦੂਰ ਤੇ ਦਿਖਾ ਦੂੰ। ਉਹ ਦੇਖੋ ਬਾਈ, ਮਿਲਟਰੀ ਫੋਰਸ ਖੜੀ ਹੈ। खुल गया। देखो भाई, ਅੱਗੇ ਮਸ਼ੀਨਾਂ ਚੱਲ ਰਹੀਆਂ, ਬਹੁਤ ਕੰਕਰੀਟ ਪਾ ਰਹੇ ਤੇ ਪੱਥਰ ਬਾਈ। ਘੱਗਰ ਵੀ ਛੋਟਾ ਸਾ ਰਹਿ ਗਿਆ ਨਾ ਓਏ, ਘੱਗਰ ਵੀ ਛੋਟਾ ਸਾ ਰਹਿ ਗਿਆ, ਘੱਗਰ ਕਾ ਪਾਣੀ ਨਹੀਂ ਦਿਖ ਰਿਹਾ ਉਰੇ ਦਾ। ਦੇਖੀ, ਉਹ ਚਲੇ ਗਿਆ ਘੱਗਰ ਬਾਈ।
ਉਹ ਕੰਮ ਲੱਗ ਰਿਹਾ ਨਾ ਉੱਧਰ।
ਹਾਂ ਜੀ ਮੁੰਡਿਆ, ਵਧੀਆ ਵਧੀਆ। ਬਾਕੀ ਬਾਈ ਨਾ ਨਿਊਜ਼ ਵਾਲੀ ਗੱਡੀਆਂ ਖੜੀਆਂ ਉਰਾ। ਇਹ ਦੇਖੋ, ਸਾਰਾ ਇੱਧਰ ਸਾਈਡ ਮਾ ਕਰਦੀ। ਉਹ JCB ਚੱਕ ਕੇ ਪਰਾਂ ਮਾਰਿਆ ਓਏ। ਨਿਊਜ਼ ਵਾਲੇ ਆ ਰਹੇ ਹੈ ਨਾ, ਨਿਊਜ਼ ਵਾਲੇ ਰਾਤ ਰਹਿ ਗਏ ਬਹੁਤ ਬੰਦੇ ਵਿਚਾਰੇ ਪਛਤਾ ਰਹੇ ਆ, ਹੈ ਨਾ? ਹੈਂ? ਅੱਛਾ। ਹਾਂ ਵੀ ਸਰਵਿਸ। ਬਾਕੀ ਮਿੱਤਰੋ, ਪੁਲਿਸ ਵਾਲੇ ਆਏ ਤੇ, ਉਹ ਪੁਲਿਸ ਵਾਲੇ ਕਹਿ ਕੇ ਗਏ ਵੀ ਸਰਵਿਸ ਰੋਡ ਚਲਾਣਾ, ਹਲੀ ਉੱਪਰ ਵਾਲੇ ਯਾਰ ਰੋਕਣਾ ਵੀ ਨਾ, ਆਪਣੀ ਜਿੰਨੀ ਵੀ ਹੋ ਸਕਾ ਟਰਾਲੀਆਂ ਠਾ ਸਕਾ, ਹੈ ਨਾ? ਵੀ ਕੋਈ ਚੱਕਰ ਨਹੀਂ ਹੈ, ਮਨ ਸਮਾਨ ਸਮੂਨ ਕਾ ਜੋ ਵੀ ਹੈ ਆਪਣਾ ਠਾ ਸਕਾ। ਉਹਨੇ ਸਰਵਿਸ ਰੋਡ ਕਲੀਅਰ ਕਰਨੇ ਪਹਿਲਾਂ, ਉੱਪਰ ਵਾਲਾ ਬਾਅਦ ਮਾ ਕਰਨੇ ਆ ਨੇ ਬਾਈ ਹਾਈਵੇ। ਟ੍ਰੈਫਿਕ ਚੱਲਦੀ ਕਰਨੀ ਆ ਉਹਨੇ ਅੱਜ, ਕਿਉਂਕਿ ਉੱਧਰ ਵੀ ਕੰਮ ਚੱਲ ਰਿਹਾ ਆ। ਬਾਕੀ ਉਸ ਤਰ੍ਹਾਂ ਹੀ ਖੜੀ, ਅੱਗਾ ਅੱਗਾ ਥੋੜਾ ਹੀ ਬਹੁਤਾ ਕਰਿਆ ਉਹਨੇ, ਪਿੱਛਾ ਤਾਂ ਨਹੀਂ ਹੈ ਕੁਛ ਵੀ ਯਾਰ, ਕਿਸੇ ਵੀ ਟਰੈਕਟਰ ਟਰਾਲੀ ਨੂੰ ਕੋਈ ਨੁਕਸਾਨ ਨਹੀਂ ਹੈ, ਸਿਰਫ ਅੱਗਾ ਅੱਗਾ ਖੜੇ ਜਿੰਨੇ ਕੁ ਟਰੈਕਟਰ ਖੜੇ ਤੇ ਝੁੰਗੀਆਂ ਜਿਹੜੀ ਰੈਸ ਦੀ ਉਹਨੂੰ ਆ ਜਿਸ ਤਰ੍ਹਾਂ ਇਹ ਤੋੜਦੀ। ਟਰਾਲੀਆਂ ਕਿਸੇ ਨੇ ਕੁਛ ਨਹੀਂ ਕਿਹਾ ਕਿਸੇ ਨੂੰ। ਟਰਾਲੀ ਦਾ ਇਹ ਦੇਖੋ ਰੋਡ 'ਤੇ ਖੜੀ ਵੀਰ, ਕਹਿਣੇ ਕਿ ਕਿਆ ਚੱਕਰ ਆ, ਠੀਕ ਨਹੀਂ? ਲੈ ਉਹ ਖੜੀ ਆ, ਕੋਈ ਕਿਸੇ ਨੇ ਕੁਛ ਨਹੀਂ ਕਹਿ ਰਹੇ, ਟਰਾਲੀ ਨੂੰ ਤਾਂ ਕਿਸੇ ਨੇ ਵੀ ਨਹੀਂ ਕੁਛ ਕਿਹਾ। ਰਹਿਸ ਉਹ ਵੀ ਜਿਹੜੀ ਅੱਗਾ ਅੱਗਾ ਦੀ ਉਹਨੂੰ ਕਹਿਣ ਲੱਗੇ ਬਸ, ਹੈ ਨਾ?
ਬਾਕੀ ਜਦ ਤੱਕ ਯਾਰ ਬੰਦਾ ਨਾ ਨਾ ਹੋਵਾ ਗੈਲ ਕੋਈ ਖੜਿਆ, ਕੁਛ ਨਹੀਂ ਬਣੇ ਕਰਦਾ ਯਾਰ। 50 ਬੰਦਿਆਂ ਵਾ ਕਿਆ ਬਣੇ ਕਰਾ, ਹੈਂ? ਐਡੇ ਮੋਰਚਿਆਂ 50 ਬੰਦੇ ਸਿਰਫ ਯਾਰ।
50 ਬੰਦੇ।
ਹੈਂ? ਪੁਲਿਸ ਵਾਲਾ ਵੀ ਕਹਿ ਰਹੇ ਤੇ ਖਨੌਰੀ ਦਾ।
200 ਬੰਦਾ ਮਰਾ।
ਤੇ ਉਹ ਚਲੋ ਇਹੀ ਤਾਂ ਬਾਈ, ਆਪਣੀ ਵੀ ਢਿੱਲ ਦੀ ਕੀ ਯਾਰ, ਹੈਨਾ? ਢਿੱਲੇ ਕਰਕੇ ਹੀ ਵਾ ਹੋਵਾ ਯਾਰ ਕੁਛ ਵੀ। ਇੱਧਰਲੀ ਲਾਈਨ ਤੋਂ ਕਲੀਅਰ ਹੋਆ, ਪਹਿਲਾਂ ਹੀ ਕਲੀਅਰ ਦੀ। ਰੈਸਾਂ ਰੈਸਾਂ ਵਾ ਜਾਂਦੇ ਜਾਂਦੇ ਬੁੱਕ ਮਾਰ ਗਏ ਵਾ, ਬਾਗਟ ਮਾਰ ਗਏ, ਹੈ ਨਾ? ਬਾਕੀ ਅੜੀ ਖੜੀ ਆ ਪੁਲਿਸ ਬਈ ਬਹੁਤ, ਏਅਰ ਫੋਰਸ ਵੀ ਆ। ਵਿਉਂਤਬੰਦੀ ਗੈਲ ਹੋਵਾ ਕੋਈ ਵੀ ਕੰਮ। ਨਿਊ ਤਾਂ ਨਹੀਂ ਆ ਚੱਕ ਬੂਥਾ ਕੰਮ ਕਰ ਲੋ। ਭੈਣ ਚੋ ਖਬਰਾਂ ਵਾਲੇ ਝੂਠ ਬਹੁਤ ਬੋਲਾਂ, ਹਾਏ ਟਰਾਲੀਆਂ ਚੱਕ ਦੀ, ਨਿਊ ਹੋ ਗਿਆ, ਵਾਹ ਹੋ ਗਿਆ। ਕਿਸੇ ਨੂੰ ਕੁਛ ਨਹੀਂ ਹੈ ਬਾਈ, ਉਰੇ ਖੜੇ, ਸੇਫ ਖੜੇ, ਜਿੰਨੀ ਕਿ ਵੀ ਟਰੈਕਟਰ ਟਰਾਲੀਆਂ ਦੀ, ਠੀਕ ਨਹੀਂ? ਕੋਈ ਬੰਦਾ ਉਹੀ ਘਬਰਾ ਜਾ ਯਾਰ, ਵੀ ਮੇਰੀ ਯਾਰ 4 ਲੱਖ ਕੀ ਟਰਾਲੀ, ਮੇਰਾ ਟਰੈਕਟਰ ਦਾ ਯਾਰ 10 ਲੱਖ ਰੁਪਏ ਹੈ। ਹੋਰ ਨਿਊ ਤਾਂ ਯਾਰ ਕੋਈ ਪਾਗਲ ਤਾਂ ਹੈ ਨਹੀਂ। ਬਾਕੀ ਜਿੰਨੀ ਵੀ ਟਰਾਲੀਆਂ ਅੱਗੇ ਤੇ ਹਟਾਈ ਇਹਨੇ ਬਾਈ, ਪਰਾਂ ਗਰਾਊਂਡ ਬਣਾ ਰੱਖਿਆ, ਉੱਥੇ ਖੜਾਉਣ ਲੱਗ ਰਹੇ ਆ। ਬਾਕੀਆਂ ਨੂੰ ਟਾਈਮ ਦੇ ਰੱਖਿਆ ਵੀ ਆਪਣੇ ਆਪਣੀ ਪਾ ਲੈ ਜਾਓ। ਮੰਨ ਲਓ ਕਲੀਅਰ ਕਰਾਉਣਾ, ਕਿਉਂਕਿ ਸਰਕਾਰ ਕੇ ਅੱਗਾ ਕੁਛ ਨਹੀਂ ਹਟਦਾ ਯਾਰ, ਜਦ ਸਰਕਾਰ ਕਾ ਹੀ ਆਰਡਰ ਆ ਗਿਆ। ਇਹ ਵੀ ਕਲੀਅਰ ਹੋਇਆ ਨਾ ਸਾਰੀ। ਇੱਧਰਲੀ ਸਾਈਡ ਖੜੀਆਂ ਪੰਜ ਸੱਤ ਟਰਾਲੀਆਂ। ਇਹ ਕਿਆ ਕਰਕੇ ਆ, ਬੰਦ ਪੜਿਆ ਹੈ ਨਾ।
ਬਾਕੀ ਬਾਈ ਕੋਈ ਵੀ ਆਵਾ ਨਾ, ਇਹਨੂੰ ਉੱਪਰ ਨਾ ਕੋਈ ਵੀ ਚੜਾਓ ਉੱਪਰ ਸੜਕ ਕੇ ਨਾ ਵਹੀਕਲ। ਇਹ ਦੇਖੋ ਸੁੰਬੇ ਨਹੀਂ ਗੱਡ ਰੱਖੇ ਆ, ਉਹ ਪੜਾ ਦੇਖੇ ਕਿਸੇ ਕੇ ਟਾਇਰ ਮਾ ਗੱਡ ਜਾ। ਬਹੁਤ ਸਾਰੇ, ਕਿਉਂਕਿ ਟੈਂਟ ਗੱਡਣੇ ਵਾਸਤੇ ਇਹਨੇ ਬਹੁਤ ਵਾ ਕਰ ਰੱਖਿਆ ਤਾ ਨਾ, ਕਦੇ ਊਂ ਹੀ ਚੜ ਜਾ ਯਾਰ, ਨੁਕਸਾਨ ਹੋਵਾ ਕਿਸੇ ਵੀਰ ਭਾਈ ਕਾ। ਬਾਕੀ ਬਾਈ ਕੁਝ ਜ਼ਿਮੀਂਦਾਰ ਟਰਾਲੀਆਂ ਕੀ ਹਲੀ ਤਿਆਰੀ ਕਰ ਰਹੇ, ਲੈ ਜੇ ਰਹੇ ਆਪਣੀ ਚੱਕਾ ਹੈ ਨਾ। ਉਹ ਠੀਕ ਆ ਬਾਈ, ਸਰਕਾਰ ਗੱਲ ਮੱਥਾ ਨਹੀਂ ਲਾਇਆ ਜਾ ਸਕਦਾ, ਠੀਕ ਨਹੀਂ? ਹੋਰ ਇਕਜੁੱਟ ਹੈ ਨਹੀਂ ਯਾਰ, ਕਿ ਦੋ ਯੂਨੀਅਨਾਂ ਗੱਲ ਕੁਝ ਨਹੀਂ ਬਣਦਾ ਵੀਰ, ਕਿੰਨੇ ਕ ਬੰਦੇ ਹੋ ਜਾਣਗੇ ਯਾਰ। ਬੱਸਾਂ ਵੀ ਚੱਲਣ ਲੱਗੀ, ਕਹਦੇ ਇੰਨੀ ਜਲਦੀ ਨਹੀਂ ਖੁੱਲਿਆ ਰਸਤਾ ਭੈਣ ਚੋ। ਬੱਸਾਂ ਵਾਲੇ ਵੀ ਸਿੱਧੇ ਹੀ ਆ ਰਹੇ ਆ। ਹਾਂ, ਔਰ ਟੈਕਸੀ ਟਰੈਵਲਰ ਵਾਲੇ ਹੈਂ, ਜਿੰਨਾ ਵੀ ਹੋ ਸਕਾ। ਯਾਰ ਨਾ, ਜਿਸ ਤਰ੍ਹਾਂ ਕਹਦੇ ਕਰਾਂ ਸਿੱਕੇ ਕੇ ਦੋ ਪਹਿਲੂ ਆ ਬਾਈ, ਇਨ ਚੀਜ਼ਾਂ ਕੇ ਫਾਇਦੇ ਵੀ ਆ, ਚਲੋ ਮੰਗਾਂ ਪੂਰੀ ਹੋ ਜਾਣ, ਇਨ ਚੀਜ਼ਾਂ ਕੇ ਨੁਕਸਾਨ ਵੀ ਆ ਬਹੁਤ ਆ ਯਾਰ। ਲੋਕਲਸ ਬੰਦੇ ਵਾਸਤੇ ਬਹੁਤ ਬੜਾ ਨੁਕਸਾਨ ਦਾ ਇਸ ਨੂੰ ਯਾਰ, ਆਣੇ ਜਾਣੇ ਵਾਲੇ ਵਾਸਤੇ ਯਾਰ ਇੱਕ ਸਾਲ ਕੋਈ ਥੋੜਾ ਨਹੀਂ ਹੁੰਦਾ। ਇੱਕ ਤੋਂ ਉੱਪਰ ਹੋ ਗਿਆ।
400 ਦਿਨ ਹੋ
ਉਹ ਠੀਕ ਆ ਬਾਈ, ਸੇਫ ਨਿਕਲ ਜਾ ਯਾਰ, ਸਾਰੀ ਉਮਰ ਕਾ ਇੱਕੋ। ਉਹ ਤੇਰੀ ਭੈਣ ਦੀ, ਟਰੈਕਟਰ ਵਾਲਾ ਥਾਰ ਹੀ ਤੋੜ ਗਿਆ। ਆਹ ਬੜਾ ਦਬੜੀ ਮੱਚ ਗਈ। ਤਾਰ ਤੂਰ ਦੇਖ ਕਰ, ਕਈ ਵਾਰੀ ਧਿਆਨ ਨਹੀਂ ਹੁੰਦਾ, ਮੈਂ ਵੀਡੀਓ ਆਉਂਗਾ। ਪਤਾ ਕਿਆ, ਜ਼ਿਮੀਂਦਾਰ ਨੇ ਨਹਿ ਸੰਦ ਵੀ ਮਤਲਬ ਬੜੇ ਔਖੇ ਕਰ ਰੱਖੇ ਕਿਸ਼ਤਾਂ ਪੂਰੇ, ਇਹ ਨਹਿ ਵੀ ਟੁੱਟ ਜਾਏ, ਕੌਣ ਜ਼ਿੰਮੇਵਾਰ ਆਊਗਾ, ਹੈਂ? ਇਸ ਕਰਕੇ ਆਪਣਾ ਸਿਆਣਪਤ ਵਰਤ ਰਹੇ ਲੋਕ ਵੀ ਜਾ ਰਹੇ ਆ। ਬਾਕੀ ਬਾਈ ਲੋਕ ਕਹੀ ਜਾ ਰਹੇ ਟਰਾਲੀਆਂ ਪਾ ਕੇ ਲੈ ਗਏ ਲੋਕਲ ਗਾਉਂ ਵਾਲੇ, ਵਾਹ ਕਰੇ, ਕੋਈ ਕਿਸੇ ਕੀ ਟਰਾਲੀ ਨਹੀਂ ਉਰੀ ਖੜੀ ਆ ਬਾਈ, ਉਹੀ ਨਾ ਘਬਰਾਓ। ਇਹ ਦੇਖ ਸਾਈਡ ਮਾ ਕਰੀ ਇਸ ਤਰ੍ਹਾਂ ਟਰਾਲੀਆਂ, ਉਹ ਸਾਈਡ ਮਾ ਕਰਦੀ ਹੈ ਨਾ, ਕਿਉਂਕਿ ਟਾਈਮ ਦੇ ਕੇ ਗਈ ਹੋਈ ਪੁਲਿਸ। ਇਹ ਦੇਖੋ ਹੁੱਕਾਂ ਪਾ ਰਹੇ ਆ, ਹੁੱਕਾਂ ਹੋ ਰਹੀ ਪੜੀ ਦੀ।
ਪੁਲਿਸ ਵਾਲੇ ਮੈਨੂੰ ਪੁੱਛ ਰਹੇ ਹੈ, ਕਹਿ ਰਿਹਾ ਕਿੱਧਰ ਆ ਬਾਈ? ਮੈਂ ਕਿਹਾ ਲੋਕਲ ਆ। ਕਹਿ ਰਹੇ ਜਾਓ ਜਾਓ, ਕਿਉਂਕਿ ਬਹੁਤ ਬੰਦੇ ਆ ਰਹੇ ਦੇਖਣ ਯਾਰ, ਰਸਤਿਆਂ ਵਾਸਤੇ ਬਹੁਤ ਤੰਗ ਤੇ ਲੋਕ ਹੈਂ। ਦਿਹਾੜੀਆਂ ਵਾਲੇ ਮਾਰੇ ਬਾਈ ਕਦ ਕੇ ਸਵੇਰ ਕੇ ਆਣ ਲਈ 6 ਵਜੇ ਤੱਕ ਵੀ ਕਦ ਖੁੱਲ੍ਹੇਗਾ, ਕਦ ਖੁੱਲ੍ਹੇਗਾ। ਜਿਹੜਾ ਭੈਣ ਚੋ 100-100 ਕਿਲੋਮੀਟਰ ਨੂੰ ਘੁੰਮ ਕੇ ਜਾ ਰਿਹਾ, 50-50 ਕਿਲੋਮੀਟਰ ਨੂੰ, ਭੈਣ ਚੋਦ ਫੇਰ ਨਹੀਂ, ਭੈਣ ਚੋ ਔਖੇ ਬਹੁਤ ਆ ਬਈ ਲੋਕ।
ਜਿਹੜਾ ਸਰਸੀਣੀ ਵਾਲਾ ਰਸਤਾ ਥਾ ਨਾ, ਮੈਂ ਕੱਲ ਆਇਆ ਉਸ ਰਸਤੇ ਨੂੰ।
ਹਾਂ। ਹਾਂ।
ਕੱਲ ਮੈਂ ਸਗੋਂ ਕਹਿ ਰਿਹਾ ਥਾ, ਮੈਂ ਰਸਤਾ 2-3 ਦਿਨ ਕਾ, वो ਪੈਪਾਂ ਕੇ ਉੱਪਰੋਂ ਚੱਲ ਰਹੀ ਗੱਡੀ तो।
ਹੋਰ ਯਾਰ। ਯੋ, ਅੱਛਾ, ਪੈਨਲ ਵੀ ਲਾਏ। ਅੱਛਾ, ਊਂ ਦੇਖਿਆ ਜਾ ਦਵਿੰਦਰ, ਠੀਕ ਵੀ ਆਇਓ। ਜੇ ਕਿਸਾਨ ਨਾ ਇਬ ਮਤਲਬ ਠੰਡੇ ਮੱਤੇ ਗੈਲ ਕੰਮ ਲਏ ਨਾ, ਜੇ ਕਹੀਂ ਇਕੱਠੇ ਹੋ ਕੇ ਆਵਾਂ, ਫਿਰ ਤਾਂ ਫਾਇਦਾ। ਇਸ ਤਰ੍ਹਾਂ ਕੁਛ ਨਹੀਂ, ਕੋਈ 10-10 ਬੰਦੇ ਆਈ ਜਾਂ, ਇਸ ਤਰ੍ਹਾਂ ਕੁਛ ਨਹੀਂ ਬਣੇ ਕਰਦਾ।
ਪਹਿਲਾਂ ਇਸ ਤਰ੍ਹਾਂ ਨਹੀਂ ਨਾ ਇਕੱਠ ਹੁੰਦਾ।
ਹਾਂ। 50 ਬੰਦੇ ਥੋੜੀ ਯਾਰ ਜੰਗ ਲੜੇ ਕਰਾਂ, ਹੈਂ? ਇਹ ਫਿਰ ਵਾਪਸ ਜਾਣਾ ਪੜੇਗਾ ਮੈਂ। ਪਤਾ ਨਹੀਂ ਕਿਆ ਕਨਾਸਤਰ ਖੜਾ ਰੱਖਿਆ ਬਾਈ, ਗੱਡੀਆਂ ਨੇ ਆਰਮੀ ਉਰਮੀ ਵਾਲਿਆਂ ਕੀ ਆ। ਬਾਕੀ ਹਲੇ ਇੱਕ ਅੱਧਾ ਦਿਨ ਲੱਗੇਗਾ ਨਾ ਸਾਰਾ ਕੁਝ ਕਲੀਅਰ ਹੋਣੇ ਮਾ, ਕਿਉਂਕਿ ਟਾਈਮ ਲਗਾ ਇਨ ਚੀਜ਼ਾਂ ਨੂੰ ਬਾਈ, ਕਿਉਂਕਿ ਤਾਮ ਝਾਮ ਕਰਨੇ ਨੂੰ ਬਹੁਤ ਟਾਈਮ ਲੱਗਿਆ, ਤੈਨੂੰ ਠਾਣੇ में ਬਹੁਤ ਟਾਈਮ ਲੱਗੇਗਾ ਬਾਈ। ਬਾਕੀ ਇੱਧਰ ਕਲੀਅਰ ਆਊਂਗਾ। ਪਹਿਲਾਂ ਜਿਹੜੇ ਰਸਤੇ ਮਨ ਚੱਲ ਰਹੇ ਤੇ ਲੋਕ, ਵਹਾਂ ਨੂੰ ਤਾਂ ਜਾ ਸਕਾਂ ਹੈ ਨਾ। ਇੱਕ ਅੱਧਾ ਦਿਨ ਮੈਂ ਤਾਂ ਚਲੋ ਰਹੇ ਹਾਂ, ਬਾਕੀ ਉਹ ਰਸਤਾ ਹਾਲੀ ਖੁੱਲ੍ਹਾਗਾ ਬਾਈ। ਬਾਕੀ ਮਿੱਤਰੋ, ਜਿਸ ਤਰ੍ਹਾਂ ਸਿਆਣੇ ਕਹਾ ਬਾਈ, ਸਿੱਕੇ ਕੇ ਨਾ ਦੋ ਪਹਿਲੂ ਹੁਆ ਬਾਈ, ਤਾਂ ਇਨ ਚੀਜ਼ਾਂ ਕੇ ਪੋਜ਼ਿਟਿਵ ਵੀ ਰਿਜ਼ਲਟ ਤੇ ਨੈਗੇਟਿਵ ਵੀ ਰਿਜ਼ਲਟ ਤੇ ਬਾਈ। ਜਿਸ ਤਰ੍ਹਾਂ ਆਪਣੇ ਧਰਨੇ ਹੋ ਗਏ ਬਾਈ, ਇਨ ਚੀਜ਼ਾਂ ਕੇ ਫਾਇਦੇ ਵੀ ਤੇ ਨੁਕਸਾਨ ਵੀ ਤੇ। ਫਾਇਦੇ ਚਲੋ ਆਪਣੇ ਕਿਸਾਨਾਂ ਵਾਸਤੇ ਬੈਠੇ ਤੇ ਕੋਈ ਮੰਗਾਂ ਪੂਰੀ ਕਰਨੇ ਵਾਸਤੇ ਬਾਈ, ਉਸ ਚੀਜ਼ ਮੇਂ ਜੇ ਪੂਰੀ ਹੋ ਜਾਂਦੀ ਤਾਂ ਫਾਇਦਾ ਹੋ ਜਾਂਦਾ। ਅੱਛਾ, ਨੈਗੇਟਿਵ ਪੁਆਇੰਟ ਵਾ ਬਾਈ, ਬਹੁਤ ਸਾਰੇ ਲੋਕਲ ਬੰਦਿਆਂ ਵਾਸਤੇ ਬਹੁਤ ਜ਼ਿਆਦਾ ਦੁਖੀ ਤੇ, ਜਿਨਕਾ ਆਣਾ ਜਾਣਾ ਬਾਈ ਬਹੁਤ ਜ਼ਿਆਦਾ ਮੁਸ਼ਕਿਲ ਤਾ। ਕੋਈ ਨੈਸ਼ਨਲ ਹਾਈਵੇ ਤਾ ਇੱਕ। ਦੂਸਰੀ ਗੱਲ ਤੀ ਬਾਈ, ਜਿਹੜਾ ਸ਼ਹਿਰ ਲਵਾ ਹੋਣੇ ਕਰਕੇ, 5 ਕਿਲੋਮੀਟਰ ਅੰਬਾਲਾ ਸ਼ਹਿਰ ਤਾ ਬਾਈ। ਫਿਰ ਉੱਪਰ ਤੇ ਇੱਕ ਦਰਿਆ ਹੋ ਗਿਆ ਆਪਣਾ ਘੱਗਰ ਦਰਿਆ ਤਾ ਬਾਈ, ਜਿਸ ਨੂੰ ਲੰਘਣਾ, ਕ੍ਰੋਸ ਕਰਨਾ ਹੀ ਬਹੁਤ ਮੁਸ਼ਕਿਲ ਤੀ ਲੋਕਾਂ ਨੂੰ। ਜੇ ਕਹੀਂ ਦੂਸਰੀ ਸੜਕ ਹੁੰਦੀ ਜਾਂ ਕੁਛ ਹੋਰ ਹੁੰਦਾ, ਖੇਤਾਂ ਨੂੰ ਲੋਕ ਰਸਤੇ ਜਲਦੀ ਬਣ ਜਾਂਦੇ, ਲੋਕ ਇੰਨੇ ਦੁਖੀ ਨਾ ਹੁੰਦੇ। ਬਟ ਘੱਗਰ ਦਰਿਆ ਕਰਕਾ, ਰਸਤਾ ਬੰਦ ਹੋਣੇ ਕਰਕਾ ਲੋਕਾਂ ਨੂੰ ਉਲਝਣ ਬਹੁਤ ਜ਼ਿਆਦਾ ਪੜ ਰਹੀ ਤੀ। ਬਾਕੀ ਬਾਈ ਸੁੱਖ ਦੁੱਖ ਸਾਰਿਆਂ ਗੈਲ ਬਣੇ ਤੇ ਬਾਈ। ਮਾਰੇ ਉਰਾ ਸਭ ਤੋਂ ਜ਼ਿਆਦਾ ਬੜੇ ਹੌਸਪੀਟਲ ਆਪਣੇ ਅੰਬਾਲੇ ਹੀ ਆ ਬਾਈ। ਮੇਰੇ ਪਿੰਡ ਮਾਈ ਮੰਨ ਕੇ ਚੱਲ ਦੋ ਤਿੰਨ ਮੌਤਾਂ ਐਸੀ ਹੋ ਗਈ ਜਿਨਕਾ ਸਹੀ ਟਾਈਮ ਪਰ ਜਾ ਨਹੀਂ ਹੋਏ, ਰਸਤੇ ਮੇਂ ਹੀ ਬੇਚਾਰੇ ਗੁਜ਼ਰ ਗਏ। ਕਿਉਂਕਿ ਮੋਹਾਲੀ ਲੈ ਜਾਓ ਜਾਂ PGI ਲੈ ਜਾਣਾ ਬਹੁਤ ਔਖਾ ਤਾ ਆਪਾਂ ਨੂੰ, 5 ਕਿਲੋਮੀਟਰ ਪੜਾ ਤਾ ਬਾਈ। ਕੋਈ 1 ਮਿੰਟ ਮਾ ਅਟੈਕ ਐਸੀ ਚੀਜ਼ ਆ, ਜਿਹੜਾ ਹਾਰਟ ਅਟੈਕ ਹੋ ਗਿਆ ਜਾਂ ਕੁਛ ਹੋਰ ਹੋ ਗਿਆ ਬਾਈ, ਬ੍ਰੇਨ ਅਟੈਕ ਹੋ ਗਿਆ, ਇਨਮਾ ਟਾਈਮ ਬਹੁਤ ਥੋੜਾ ਹੋਵਾ ਬੰਦੇ ਕੋ, ਅੱਧਾ ਘੰਟਾ ਹੋਵਾ, 10 ਮਿੰਟ ਹੋਵਾ, ਲੈ ਕੇ ਜਾਣੇ ਕਾ ਜਲਦੀ ਜਲਦੀ ਬਾਈ। ਬਟ ਉਹ ਮਜਬੂਰੀ ਹੋ ਗਈ ਟਾਈਮ ਕੀ ਬਾਈ, ਡੇਢ ਡੇਢ ਘੰਟਾ ਲੱਗਾ। ਬਾਕੀ ਪਿਛਲੀ ਵੀਡੀਓ ਜਿੰਨੇ ਵੀ ਬਾਈਆਂ ਨੇ ਦੇਖੀ ਹੈ ਮੇਰੀ, ਤੁਹਾਨੂੰ ਪਤਾ ਹੀ ਹੈ ਕਹਾਂ ਨੂੰ ਜੇ ਕਰਾਂ ਦੇ ਗੱਡੀ ਲੈ ਕਾ ਘੰਟਾ ਘੰਟਾ, ਡੇਢ ਡੇਢ ਘੰਟਾ ਤੁਹਾਨੂੰ ਟਾਈਮ ਦਿਖਾ ਕੇ ਵੀ ਦਿਖਾਇਆ ਵੀ ਇਤਨਾ ਲੱਗੇ ਕਰਾ ਤਾ। ਬਾਕੀ ਵੀਰੋ, ਕੋਈ ਵੀ ਮੋਰਚਾ ਲਾ ਕਾ ਜੰਗਾਂ ਜਿੱਤਣੀਆਂ ਨੇ ਸੌਖੀ ਨਹੀਂ ਪੜੀ। ਜੇ ਆਪਾਂ ਮੋਰਚੇ 'ਤੇ ਜਾ ਕਾ ਐਲਾਨ ਕਰਕੇ ਆਪਾਂ ਘਰਾਂ ਵੜ ਜਾ ਜਾ ਕਾ, ਉੱਥਾ ਜਹਾਂ ਤੋਂ ਬੰਦੇ ਕੀ ਕਹਾਂ 5000 ਬੰਦਿਆਂ ਕੀ ਲੋੜ, ਕਹਾਂ ਪਰ 50 ਬੰਦੇ, ਬਾਕੀ ਬੰਦੇ ਜਦ ਤੋਂ ਖੜੇ ਤੇ ਗੈਲ ਬਾਈ, ਫਿਰ ਘਰਾਂ ਜਾ ਕੇ ਆਰਾਮ ਤੇ ਪੜ ਗਏ ਬਾਈ। ਉਸ ਤਰ੍ਹਾਂ ਕੰਮ ਨਹੀਂ ਚੱਲੇ ਕਰਦਾ। ਦੇਖੋ, ਕੋਈ ਵੀ ਚੀਜ਼ ਆ ਬਾਈ, ਟਰੈਕਟਰ ਇੱਕ ਨੇ ਟਰਾਲੀਆਂ ਖੜਾ ਕੇ ਚਲੇ ਗਏ, ਟਰਾਲੀਆਂ ਕੀ ਲੋੜ ਨਹੀਂ ਤੀ, ਟਰੈਕਟਰ ਆਪਣੇ ਲੈ ਗਏ, ਜ਼ਿਮੀਂਦਾਰ ਚਲੇ ਗਏ। ਇਸ ਤਰ੍ਹਾਂ ਕੋਈ ਵੀ ਕੰਮ ਨਹੀਂ ਬਣੇ ਕਰਦਾ। ਬਾਕੀ ਸਭ ਤੋਂ ਬੜੀ ਗੱਲ ਆ ਬਾਈ, ਮੈਂ ਪਹਿਲਾਂ ਵੀ ਵੀਡੀਓ ਮੈਂ ਦੱਸਿਆ ਤਾ, ਆਪਣੇ ਪਰਿਵਾਰ ਤੇ ਬਿਨਾਂ ਕਦੇ ਵੀ ਗੱਲ ਨਹੀਂ ਬਣਦੀ ਬਾਈ, ਚਾਹੇ ਕੋਈ ਕੈਡੇ ਹੀ ਕੋਈ ਚੀਜ਼ ਆ ਬਾਈ। ਇਬ ਆਪਣੀ ਯੂਨੀਅਨ ਆ ਬਾਈ 30-35 ਹੋ ਰਹੀ ਤੀ, ਯੂਨੀਅਨ ਸਿਰਫ ਦੋ ਲੜ ਰਹੀ ਤੀ। ਆਪਣੇ ਜੇ ਪਰਿਵਾਰ ਕੇ 8-10 ਮੈਂਬਰ ਆ ਬਾਈ, ਉਸਮੇਂ ਦੋ ਮੈਂਬਰ ਕੋਸ਼ਿਸ਼ ਕਰਦੇ ਹੋਣ ਨਿਊ ਨਿਊ ਹੋ ਜਾ, ਕੁਛ ਨਹੀਂ ਬਣਦਾ ਜਦ ਤੱਕ ਆਪਣੇ ਪਰਿਵਾਰ ਫੁੱਲ ਸਪੋਰਟਿਵ ਨਾ ਹੋ। ਤਾਂ ਦੋ ਯੂਨੀਅਨਾਂ ਗੈਲ ਕੁਛ ਨਹੀਂ ਬਣਦਾ, ਤਾਂ ਉਹੀ ਕੰਮ ਹੋਇਆ ਬਾਈ। ਫਿਰ ਸਰਕਾਰ ਨੇ ਕੋਈ ਰਣਨੀਤੀਆਂ ਹੋਈਆਂ ਨਾ ਆਪੀਆਂ। ਪਹਿਲਾਂ ਕਿਉਂ ਨਹੀਂ ਹੋਈ? ਕਿਉਂਕਿ ਪਹਿਲਾਂ ਲੋਕ ਜੁੜੇ ਹੋਏ ਤੇ ਲੋਕਾਂ ਦਾ ਵਿਸ਼ਵਾਸ ਤਾਂ ਬਹੁਤ ਇਕੱਠੇ ਤੇ। ਜਿਹੜਾ ਦਿੱਲੀ ਧਰਨੇ ਦੇ ਬਾਅਦ ਬਹੁਤ ਜ਼ਿਆਦਾ ਲੋਕ ਵਿੱਚ ਇਨਕੇ ਟੁੱਟ ਗਏ ਬਾਈ। ਕੁਛ ਲੀਡਰ ਮਾਰੇ, ਤੁਹਾਨੂੰ ਪਤਾ ਹੀ ਆ, ਲਿਓ ਪੈਸੇ ਲੈ ਕੇ ਵੋਟਾਂ ਮਾ ਖੜ ਗਏ, ਕੁਛ ਇਸ ਤਰ੍ਹਾਂ ਉਸ ਤਰ੍ਹਾਂ ਬਹੁਤ ਕੰਮ ਹੋਇਆ ਬਾਈ। ਬਾਕੀ ਹਾਂ ਦੇਖੋ, ਧਰਨਾ ਚੱਕਿਆ, ਇਸ ਚੀਜ਼ ਕੇ ਵੀ ਬਾਈ ਫਾਇਦੇ ਵੀ ਆ, ਨੁਕਸਾਨ ਵੀ ਆ। ਰੋਡ ਕਲੀਅਰ ਹੋ ਗਿਆ, ਆਮ ਜਨਤਾ ਨੂੰ ਰਸਤਾ ਬਣ ਗਿਆ। ਬਟ ਨੁਕਸਾਨ ਇਹ ਆ ਬਾਈ, ਬਹੁਤ ਸਾਰੇ ਵੀਰਾਂ ਕੇ ਨੁਕਸਾਨ ਹੋ ਗਏ, ਜਿਸ ਤਰ੍ਹਾਂ ਆਪਣਾ ਟੈਂਟ ਟੈਂਪਰੇਰੀ ਰਿਹਾਇਸ਼ਾਂ ਕਰੀ ਹੋਈ ਤੀ, ਉਹਨਾਂ ਮਾ ਸਮਾਨ ਤਾ, ਉਹ ਵਿਚਾਰਾ ਗਾਇਬ ਹੋ ਗਿਆ, ਕਿਉਂ ਰਾਤ ਬਰਾਤ ਚੱਕਣੇ ਕਾ ਟਾਈਮ ਨਹੀਂ ਲੱਗਿਆ, ਇੱਕਦਮ ਐਸੀ ਸਿਚੁਏਸ਼ਨ ਆਈ। ਤੇ ਉਹੀ ਚੀਜ਼ ਆ ਬਈ, ਸਿੱਕੇ ਕੇ ਦੋ ਪਹਿਲੂ ਆ, ਇਨ ਚੀਜ਼ਾਂ ਕੇ ਫਾਇਦੇ ਵੀ ਨੁਕਸਾਨ ਵੀ ਆ ਬਾਈ। ਬਾਕੀ ਕੋਈ ਕਹਾ ਨਾ ਕਹਾ, ਨਹੀਂ ਚੀਜ਼ਾਂ ਨੂੰ ਮੰਨਣਾ ਪੜਾਗਾ ਆਪਾਂ ਨੂੰ ਬਾਈ। ਬਈ ਇਸ ਤਰ੍ਹਾਂ ਕੰਮ ਨਹੀਂ ਚੱਲਦੇ ਜਿਸ ਤਰ੍ਹਾਂ ਆਪਾਂ ਚਲਾਣੇ ਕੇ ਸੋਚ ਰਹੇ ਤੇ ਬਈ 50 ਬੰਦੇ ਜਿਹੜਾ ਵਾ ਲੜਾਂਗੇ, ਜੰਗ ਲੜਾਂਗੇ, ਜੰਗ ਜਿੱਤ ਜਾਂਗੇ, ਇਸ ਤਰ੍ਹਾਂ ਕਦੇ ਵੀ ਨਹੀਂ ਲੜੀ ਜਾਂਦੀ ਬਾਈ। ਬਾਕੀ ਹੋਰ ਅਪਡੇਟ ਤੁਹਾਨੂੰ ਵਲੋਗ ਕੇ ਰਾਹੀਂ ਦਿੰਦਾ ਰਹੂੰਗਾ ਬਾਈ। ਔਰ ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ। ਵੀਡੀਓ ਵਧੀਆ ਲੱਗਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.